ਡਾ ਹਰਕੇਸ਼ ਸਿੰਘ ਸਿੱਧੂ ਦੀ ਪੁਸਤਕ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ 81। ਖੋਦਿਆ ਪਹਾੜ ਨਿਕਲਿਆ ਚੂਹਾ। ਜੀ ਕਰਦਾ ਹੈ ਮੈਂ ਇਸ ਦੁਨੀਆ ਨੂੰ ਇੱਕ ਪਲ ਦੇ ਵਿੱਚ ਸੁਧਾਰ ਦਿਆਂ, ਬਦਮਾਸ਼ਾਂ ਲਈ 10-10 ਜੁੱਤੀਆਂ, ਗੁੰਡਿਆਂ ਨੂੰ ਜੇਲ੍ਹੀਂ ਤਾੜ ਦਿਆਂ। ਖੋਦਿਆ ਪਹਾੜ ਨਿਕਲਿਆ ਚੂਹਾ ਦਾ ਅਖਾਣ ਬਚਪਨ ਵਿੱਚ ਹੀ ਸੁਣਦੇ ਸੀ, ਪਰ ਇਸ ਦੇ ਅਸਲੀ ਮਾਅਨੇ ਨਹੀਂ ਸਮਝ ਵਿੱਚ ਆਉਂਦੇ ਸੀ ਕਿ ਇਸ ਦਾ ਕੀ ਭਾਵ ਹੋਵੇਗਾ। ਇਹੀ ਮਹਿਸੂਸ ਕਰਦੇ ਸਾਂ ਕਿ ਕਿਸੇ ਵੇਲੇ ਕਿਸੇ ਰਾਜੇ ਦੇ ਅਹਿਲਕਾਰਾਂ ਨੂੰ ਕਿਸੇ ਨੇ ਇਹ ਦੱਸਿਆ ਹੋਣਾ ਕਿ ਇਸ ਪਹਾੜ ਦੇ ਥੱਲੇ ਕੋਈ ਗੁਪਤ ਖਜ਼ਾਨਾ ਛੁਪਿਆ ਜਾਂ ਦੱਬਿਆ ਹੋਇਆ ਹੈ, ਜਾਂ ਪਹਾੜ ਖੋਦ ਕੇ ਰਸਤਾ ਕਰਨ ਨਾਲ ਦੁਸ਼ਮਣ ਦੀਆਂ ਫੌਜਾਂ ਤੇ ਹਮਲਾ ਕਰਕੇ ਰਾਜ ਜਿੱਤਿਆ ਜਾ ਸਕਦਾ ਹੈ। ਬੇਸ਼ੱਕ ਕਈ ਕਿਸਮ ਦੇ ਖਿਆਲ ਮਨ ਵਿੱਚ ਉੱਠਦੇ ਸਨ। ਆਖਰਕਾਰ ਪਹਾੜ ਨੂੰ ਖੋਦਣਾ, ਉਹ ਵੀ ਉਹਨਾਂ ਵੇਲਿਆਂ 'ਚ ਜਦੋਂ ਨਾ ਤਾਂ ਸਕੱਡ ਮਿਜ਼ਾਈਲਾਂ ਸਨ, ਜਿਨ੍ਹਾਂ ਨੇ ਅਫਗਾਨਿਸਤਾਨ ਵਰਗੇ ਤੋਰਾ ਬੋਰਾ ਦੇ ਪਹਾੜਾਂ ਵਿੱਚ ਪਹਿਲਾਂ 200 ਫੁੱਟ ਡੂੰਘਾਈ ਵਿੱਚ ਧੱਸ ਕੇ ਫਿਰ ਗੋਲੇ ਫੱਟ ਕੇ ਪੱਥਰਾਂ ਦੇ ਪਹਾੜਾਂ ਨੂੰ ਫੂਕ ਕੇ ਫਨਾਹ ਕਰਕੇ ਰੇਤ ਦੇ ਟਿੱਬੇ ਬਣਾ ਦਿੱਤੇ। ਨਾ ਹੀ ਇੰਨੀ ਮਸ਼ੀਨਰੀ ਸੀ। ਇਸੇ ਕਰਕੇ ਪਹਾੜ ਨੂੰ ਖੋਦਣਾ ਇੱਕ ਅਲੂਣੀ ਸਿੱਲ ਚੱਟਣ ਦੇ ਸਮਾਨ ਸੀ। ਪਰੰਤੂ ਜੇ ਕੋਈ ਸਿਰ ਫਿਰਿਆ ਫਰਹਾਦ ਵਰਗਾ ਧੁੰਨ ਦਾ ਪੱਕਾ ਪਹਾੜ ਚੀਰ ਕੇ ਆਪਣੀ ਮਸ਼ੂਕ ਦੀ ਖਾਤਰ ਨਹਿਰ ਵੀ ਵਗਾ ਸਕਦਾ ਸੀ, ਤਾਂ ਇਹ ਘੱਟ ਔਖਾ ਕੰਮ ਨਹੀਂ ਸੀ। ਜਦੋਂ ਕੋਈ ਇੰਨੇ ਯਤਨ ਕਰਕੇ ਵੀ ਨਤੀਜੇ ਪ੍ਰਾਪਤ ਕਰਨ ਵੇਲੇ ਸਾਰੇ ਪਹਾੜ ਨੂੰ ਪੁੱਟ ਕੇ ਇੱਕ ਚੂਹੀ ਹੀ ਲੱਭ ਸਕੇ, ਤਾਂ ਫਿਰ ਉਸ ਦੀ ਨਿਰਾਸ਼ਤਾ ਦੀ ਹੱਦ ਕਿੰਨੀ ਹੁੰਦੀ ਹੋਵੇਗੀ, ਇਹ ਤਾਂ ਖੋਦਣ ਵਾਲਾ ਹੀ ਮਹਿਸੂਸ ਕਰ ਸਕਦਾ ਹੈ। ਪਿਛਲੇ ਕੁਝ ਸਮੇਂ ਆਪਣੀ ਨੌਕਰੀ ਦਾ ਕੁਝ ਸਮਾਂ ਮੈਨੂੰ ਟੈਕਸਾਂ ਦੀ ਚੋਰੀ ਕਰਨ ਵਾਲੇ ਤਸਕਰਾਂ ਦੇ ਖਿਲਾਫ ਮੁਹਿੰਮ ਚਾਲੂ ਕਰਨ ਦਾ ਮੌਕਾ ਮਿਲਿਆ। ਇਹ ਵੀ ਇੱਕ ਦਿਲਚਸਪ ਕਹਾਣੀ ਸੀ ਕਿ ਭਾਵੇਂ ਕੰਮ ਔਖਾ ਸੀ, ਮੇਰੀ ਹਾਲਤ ਉਹ ਸੀ ਜਿਵੇਂ ਕਿਸੇ ਬਾਣੀਏ ਅਤੇ ਉਸਦੇ ਪੁੱਤ ਨੂੰ ਰਸਤੇ ਵਿੱਚ ਡਾਕੂ ਨੇ ਘੇਰ ਲਿਆ ਤੇ ਉਸਨੇ ਕਿਹਾ, ਜੋ ਕੁਝ ਹੈ ਸਭ ਕੁਝ ਇੱਥੇ ਰੱਖ ਦਿਓ, ਨਹੀਂ ਤਾਂ ਲਾਠੀਆਂ ਨਾਲ ਦੋਵਾਂ ਦੇ ਸਿਰ ਪਾੜ ਕੇ ਰੱਖ ਦੂੰ। ਸੇਠ ਜੀ ਤੇ ਉਸਦੇ ਪੁੱਤਰ ਨੇ ਮਤਾ ਪਕਾ ਕੇ ਸਾਰਾ ਮਾਲ ਧਨ ਚੋਰ ਦੇ ਹਵਾਲੇ ਕਰਕੇ ਚੁੱਪ ਚਪੀਤੇ ਘਰ ਪਰਤ ਆਏ। ਜਦੋਂ ਥਾਣੇ ਰਿਪੋਰਟ ਲਿਖਾਉਣ ਲਈ ਗਏ ਤਾਂ ਥਾਣੇ ਦਾ ਮੁਨਸ਼ੀ ਕਹਿਣ ਲੱਗਾ, ਤੁਸੀਂ ਭਲੇ ਮਾਨਸ ਹੋ, ਘਟਨਾ ਕਿਵੇਂ ਵਾਪਰੀ ਸਾਰੀ ਬੋਲ ਕੇ ਲਿਖਾਓ। ਤੁਸੀਂ ਦੋ ਜਣੇ ਤੇ ਚੋਰ ਇਕੱਲਾ, ਤੁਹਾਨੂੰ ਲੁੱਟ ਲੈ ਗਿਆ, ਐਦੋਂ ਵੱਧ ਹੋਰ ਕੀ ਜੱਗੋਂ ਤੇਰ੍ਹਵੀਂ ਹੋਊ। ਸੇਠ ਬੋਲਿਆ, ਨਹੀਂ ਜੀ, ਚੋਰ ਇਕੱਲਾ ਨਹੀਂ ਸੀ, ਬਲਕਿ ਮੈਂ ਇਕੱਲਾ ਸੀ। ਉਹ ਕਹਿੰਦਾ, ਇਹ ਕਿਵੇਂ? ਸੇਠ ਬੋਲਿਆ, ਚੋਰ ਤੇ ਲਾਠੀ ਦੋ ਜਣੇ, ਮੈਂ ਤੇ ਮੁੰਡਾ ਇਕੱਲੇ। ਸਾਡੀ ਵੀ ਅਜਿਹੀ ਹਾਲਤ ਕਈ ਵਾਰ ਹੁੰਦੀ ਸੀ। ਪੰਜਾਬ ਵਿੱਚ ਸਭ ਤੋਂ ਵੱਡੀ ਸੀਨਾ ਜ਼ੋਰੀ, ਲੱਠ ਮਾਰ, ਹਿੰਸਕ ਅਤੇ ਲੰਮੇ ਸਮੇਂ ਤੋਂ ਵੱਡੇ ਪੈਮਾਨੇ ਤੇ ਟੈਕਸਾਂ ਦੀ ਚੋਰੀ ਕਰਨ ਵਾਲੀ ਇੱਕ ਕੈਰੀਅਰ ਕੰਪਨੀ ਹੈ, ਜੋ ਲੁਧਿਆਣੇ ਤੇ ਦਿੱਲੀ ਵਿਚਕਾਰ ਚੱਲਦੀ ਹੈ। ਬਿੱਲ ਕਟਵਾਉਣੇ ਤੇ ਬੈਰੀਅਰ ਰਾਹੀਂ ਦਰਜ ਹੋ ਕੇ ਲੰਘਣਾ ਉਹਨਾਂ ਲਈ ਸਹੁੰ ਖਾਣ ਦੇ ਬਰਾਬਰ ਹੈ। ਵੱਡੇ ਵੱਡੇ ਖੂੰਖਾਰ ਅਫਸਰ ਆਏ, ਕਈ ਸਰਕਾਰਾਂ ਬਦਲੀਆਂ, ਖਾੜਕੂਵਾਦ, ਗਵਰਨਰੀ ਰਾਜ, ਕਾਂਗਰਸ, ਅਕਾਲੀ, ਸਭ ਸਰਕਾਰਾਂ ਆਈਆਂ, ਸਖਤ ਅਫਸਰ ਵੀ ਆਏ, ਪਰ ਇਹ ਮਾਂ ਦੇ ਸ਼ੇਰ ਬਾਦਸਤੂਰ ਨਿਡਰਤਾ ਨਾਲ ਆਪਣੇ ਕਾਰਨਾਮੇ ਕਰਦੇ ਰਹੇ। ਕਈ ਵਾਰ ਤਾਂ ਵੱਡੇ ਪੈਮਾਨੇ ਤੇ ਕਾਰਵਾਈ ਕਰਨ ਤੇ ਇਹਨਾਂ ਨੂੰ ਕਦੇ-ਕਦਾਈਂ ਫੜਿਆ ਜਾਂਦਾ ਰਿਹਾ। CBI ਦੀਆਂ ਰੇਡਾਂ, ਕਦੇ-ਕਦਾਈਂ ਇਹ ਥਾਣੇ 'ਚੋਂ ਮੁਨਸ਼ੀ ਕੋਲ ਰਸੀਦ ਲੈ ਕੇ ਜਮ੍ਹਾਂ ਕਰਵਾਇਆ ਹੋਇਆ ਮਾਲ ਵੀ ਭਜਾ ਕੇ ਲੈ ਗਏ। ਕਦੇ ਮਾਲ ਬਦਲ ਲੈਂਦੇ, ਕਦੇ ਪਹਿਰੇਦਾਰਾਂ ਨੂੰ ਜਿੰਦਰੇ ਮਾਰ ਕੇ ਟਰੱਕ ਭਜਾ ਲੈਂਦੇ, ਕਦੇ ਸਿਪਾਹੀ ਨੂੰ ਟਰੱਕ ਥੱਲੇ ਦਰੜ ਕੇ ਮਾਰ ਦੇਣਾ। ਭਾਵੇਂ ਉਮਰ ਕੈਦ ਵੀ ਹੋਈ, ਪਰ ਫੇਰ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ। ਰਿਸ਼ਵਤ ਦੇਣਾ, ਵਗਾਰ ਕਰਨਾ, ਧਮਕੀ ਦੇਣਾ, ਪੁਲਿਸ ਕੇਸ ਬਣਾਉਣਾ, ਕੁੱਟਮਾਰ ਕਰਨਾ, ਅਫਸਰਾਂ ਤੇ ਰੇਡ ਕਰਵਾ ਸਕਣ ਦੀ ਸਮਰੱਥਾ ਵੀ ਰੱਖਦੇ ਹਨ। ਇਹ ਅੰਤਰਰਾਜੀ ਗਰੋਹ ਹੈ। ਹਰਿਆਣੇ ਵਿੱਚ ਇਹਨਾਂ ਦੀ ਤੂਤੀ ਬੋਲਦੀ ਹੈ। ਅਗਰੋਹਾ ਤਾਂ ਇਹਨਾਂ ਦਾ ਮੱਕਾ ਮਦੀਨਾ ਹੀ ਕਿਹਾ ਜਾ ਸਕਦਾ, ਜਿੱਥੋਂ ਜਾਂਦੇ ਤੇ ਆਉਂਦੇ ਹਵਾਈ ਜਹਾਜ਼ਾਂ ਦੇ ਰਾਡਾਰ ਸਟੇਸ਼ਨ ਜਾਂ ATR ਵਾਂਗ ਅਗਲੇ ਸਿਗਨਲ ਲੈ ਕੇ ਚੱਲਦੇ ਹਨ। ਹੁਣ ਮੋਬਾਈਲ ਫੋਨਾਂ ਨਾਲ ਇਹਨਾਂ ਨੂੰ ਇਨਫੋਰਸਮੈਂਟ ਅਧਿਕਾਰੀਆਂ ਦੀ ਲੋਕੇਸ਼ਨ, ਮੂਵਮੈਂਟ ਅਤੇ ਗਤੀਵਿਧੀਆਂ ਬਾਰੇ ਜਾਣਕਾਰੀ ਰੱਖਣਾ ਹੋਰ ਵੀ ਸੌਖਾ ਹੋ ਗਿਆ। 10-15 ਗੱਡੀਆਂ ਦਾ ਕਾਫਲਾ ਜਦੋਂ ਚੱਲਦਾ ਹੈ ਤਾਂ ਸੜਕਾਂ ਕੰਬਣ ਲੱਗ ਜਾਂਦੀਆਂ ਹਨ ਤੇ ਰਾਤ ਦੇ ਹਨੇਰੇ ਵਿੱਚ ਕਾਲੇ ਨਾਗ ਵਾਂਗ ਸ਼ੂਕਦੇ ਕਾਫਲੇ ਲੈ ਕੇ ਚੱਲਦੇ ਹਨ। ਰੇਲਵੇ ਦੇ ਫਾਟਕ ਹੋਰ ਮੁਸਾਫਰਾਂ ਤੇ ਗੱਡੀਆਂ ਲਈ ਬੰਦ ਤੇ ਇਹਨਾਂ ਲਈ ਖੁੱਲ੍ਹੇ ਰਹਿੰਦੇ ਹਨ। ਥਾਣਿਆਂ ਦੇ ਮੁਨਸ਼ੀ ਇਹਨਾਂ ਦੇ ਹੱਕ ਵਿੱਚ ਭੁਗਤਣ ਤੇ ਸਰਕਾਰੀ ਅਫਸਰਾਂ ਦੀ ਮੁਖਬਰੀ ਕਰਨ ਲਈ ਤਿਆਰ ਬਰ ਤਿਆਰ ਰਹਿੰਦੇ ਹਨ। ਇਹਨਾਂ ਦੇ ਕਿਰਾਏ ਦੇ ਰੇਟ ਵੀ ਹੋਰ ਕੰਪਨੀਆਂ ਨਾਲੋਂ ਦੁੱਗਣੇ ਤਿੱਗਣੇ ਹਨ, ਕਿਉਂਕਿ 2 ਨੰਬਰ ਦੇ ਮਾਲ ਤੇ ਪ੍ਰਾਂਤਕ ਅਤੇ ਕੇਂਦਰੀ ਸਰਕਾਰਾਂ ਦੇ ਟੈਕਸਾਂ ਦੀ ਚੋਰੀ ਕਰਦੇ ਹਨ। ਜਦੋਂ ਵੀ ਕੋਈ ਨਵਾਂ ਥਾਣੇਦਾਰ ਥਾਣੇ ਵਿੱਚ ਜਾਂ SSP ਜ਼ਿਲ੍ਹੇ ਵਿੱਚ ਲੱਗਦਾ ਹੈ ਤਾਂ ਉਹ ਸਭ ਤੋਂ ਪਹਿਲਾਂ ਆਪਣੇ ਖੇਤਰ ਵਿੱਚ ਬਦਮਾਸ਼ਾਂ, ਸਮਗਲਰਾਂ, ਗੁੰਡਿਆਂ ਤੇ ਮਾੜੇ ਅਨਸਰਾਂ ਦੀ ਸੂਚੀ ਹਾਸਲ ਕਰਦਾ ਹੈ, ਉਹਨਾਂ ਬਾਰੇ ਜਾਣਕਾਰੀ ਹਾਸਲ ਕਰਦਾ ਹੈ। ਜੇ ਉਹ ਭ੍ਰਿਸ਼ਟ ਹੈ ਤਾਂ ਉਹਨਾਂ ਨੂੰ ਦਬਕਾ ਕੇ ਮਹੀਨਾ ਤੈਅ ਕਰ ਲੈਂਦਾ, ਪਰ ਜੇ ਕੋਈ ਸਿਰਫਿਰਾ ਹੋਵੇ ਉਹ ਉਹਨਾਂ ਨਾਲ ਪੰਗਾ ਲੈਣ ਦੀ ਸੋਚਦਾ। ਸਭ ਤੋਂ ਵੱਡੇ ਬਦਮਾਸ਼ ਨੂੰ ਨੱਥ ਪਾਉਣ ਨਾਲ ਛੋਟੇ-ਮੋਟੇ ਆਪਣੇ ਆਪ ਹੀ ਖਤਮ ਹੋ ਜਾਂਦੇ ਹਨ। ਜਿਵੇਂ ਆਖਦੇ ਹਨ ਕਿ ਮੱਝ ਨੂੰ ਦਵਾਈ ਦੇਣ ਨਾਲ ਚਿੱਚੜ ਆਪਣੇ ਆਪ ਹੀ ਮਰ ਜਾਂਦੇ ਹਨ। ਟੈਕਸੇਸ਼ਨ ਵਿਭਾਗ ਵਿੱਚ ਵੀ ਅਜਿਹੀ ਪ੍ਰਵਿਰਤੀ ਹੈ। ਜਿਹੜੇ ਅਫਸਰ ਕ੍ਰਿਸ਼ਨ ਕੁਮਾਰ ਵਰਗੇ ਆਏ, ਉਹਨਾਂ ਨੇ ਬਦਮਾਸ਼ਾਂ ਦੇ ਨੱਥ ਪਾਈ, ਹਰਿਆਣੇ 'ਚੋਂ ਵੀ ਫੜ ਲਿਆਂਦੇ ਤੇ ਪੰਜਾਬ ਵਿੱਚ ਵੀ ਭਾਜੜਾਂ ਪਾਈਆਂ, ਪਰ ਉਸ ਦੇ ਉੱਚ ਅਧਿਕਾਰੀਆਂ ਨੂੰ ਉਸ ਦੀਆਂ ਇਹ ਹਰਕਤਾਂ ਮਨਜ਼ੂਰ ਨਹੀਂ ਸਨ। ਇਸ ਲਈ ਜਲਦੀ ਹੀ ਬਦਲ ਕੇ ਮੱਖਣ ਚੋਂ ਵਾਲ ਵਾਂਗ ਕੱਢ ਕੇ ਪਰਾਂ ਮਾਰੇ। ਪਰ ਅਜਿਹੇ ਨਿਧੜਕ ਬੰਦੇ ਲਈ ਬਦਲੀ ਦਾ ਕੋਈ ਅਸਰ ਨਹੀਂ ਹੁੰਦਾ। ਸ਼ੇਰ ਜਿੱਥੇ ਵੀ ਹੋਵੇਗਾ ਗਰਜ ਤੇ ਵਰਜ ਕਾਇਮ ਰੱਖੇਗਾ। ਮੈਨੂੰ ਦੱਸਿਆ ਗਿਆ ਕਿ ਜੋ ਵੱਡੇ ਚੋਰੀ ਕਰਨ ਵਾਲੇ ਟਰਾਂਸਪੋਰਟਰ ਫੜੇ ਗਏ ਤਾਂ ਛੋਟੇ-ਮੋਟੇ ਚੂਹੇ ਚਿੜੇ ਤਾਂ ਆਪਣੇ ਆਪ ਹੀ ਕਮਜ਼ੋਰ ਪੈ ਜਾਣਗੇ। ਮੈਂ ਆਪਣੀ ਇਹ ਨੀਤੀ ਤੈਅ ਕੀਤੀ ਕਿ ਪਹਿਲੇ ਹੱਲੇ ਗੋਬਿੰਦਗੜ੍ਹ, ਪਟਿਆਲਾ ਤੇ ਸਮਾਣਾ ਇਲਾਕੇ ਦੇ ਵਪਾਰੀ, ਟਰਾਂਸਪੋਰਟਰ ਜਿਹੜੇ ਟੈਕਸਾਂ ਦੀ ਚੋਰੀ ਬੈਰੀਅਰ ਰਾਹੀਂ ਜਾਂ ਬੈਰੀਅਰ ਤੋਂ ਲੰਘਣ ਰਸਤਿਆਂ ਚੋਂ ਲੰਘਦੇ ਹਨ, ਉਹਨਾਂ ਨਾਲ ਦਸਤ ਪੰਜਾ ਲਿਆ ਜਾਵੇ। ਅਸੀਂ ਹਫ਼ਤੇ ਦੇ ਅੰਦਰ ਹੀ ਸੰਜੀਵ ਸਰਪੰਚ, ਸੰਜੂ ਟਿਵਾਣਾ, JDJ and KLG, Dashmesh, Chaudhary, Alupur, Milap ਅਤੇ ਰਾਜਸਥਾਨ ਆਦਿ ਨਾਮੀ ਕੰਪਨੀਆਂ ਤੇ ਧਾਵੇ ਬੋਲ ਕੇ ਵੱਡੇ ਪੱਧਰ ਤੇ ਜੁਰਮਾਨੇ ਲਾਏ। ਉਧਰ ਡੱਬਵਾਲੀ ਵਾਲੇ ਪਾਸੇ ਸਰਦੂਲਗੜ੍ਹ, ਕਿੱਲਿਆਂ ਵਾਲੀ, ਕਲਰਖੇੜਾ, ਡੂਮ ਵਾਲੀ ਖੇਤਰ ਵਿੱਚ ਟੈਕਸਾਂ ਦੀ ਚੋਰੀ ਕਰਨ ਵਾਲੇ ਛੋਟੇ-ਮੋਟੇ ਚੂਹੇ ਚਿੜੇ ਘੇਰ ਲਏ। ਪੰਜਾਬ ਵਿੱਚ ਹਲਚਲ ਮਚ ਗਈ। ਮੈਂ ਇਸ ਕਰਕੇ ਹੌਲੀ-ਹੌਲੀ ਕਾਰਵਾਈ ਕਰਦਾ ਸੀ ਕਿ ਸਰਕਾਰ ਦੇ ਰੁੱਖ ਵੱਲ ਵੀ ਦੇਖਣਾ ਜ਼ਰੂਰੀ ਸੀ ਕਿ ਕਿੰਨਾ ਕੁ ਸਹਾਰਾ, ਥਾਪੀ ਅਤੇ ਹੱਲਾਸ਼ੇਰੀ ਮਿਲਦੀ ਹੈ। ਤਾਂਹੀਓ ਕਹਿੰਦੇ ਹਨ, ਧੀ ਹਮੇਸ਼ਾ ਪੇਕਿਆਂ ਦੇ ਜ਼ੋਰ ਨਾਲ ਵਸਦੀ ਹੈ। ਸਰਕਾਰੀ ਅਫਸਰ ਭਾਵੇਂ ਕਿੰਨਾ ਇਮਾਨਦਾਰ, ਧੜੱਲੇਦਾਰ ਤੇ ਕੁਝ ਕਰਨ ਵਾਲੇ ਇਰਾਦੇ ਰੱਖਦਾ ਹੋਵੇ, ਪਰੰਤੂ ਉਸ ਦੇ ਪਿੱਛੇ ਜੇ ਉਸ ਦੇ ਵਿਭਾਗ ਦਾ ਮੁਖੀ ਮੰਤਰੀ ਤੇ ਸਰਕਾਰ ਹੋਵੇ ਤਾਂ ਹੀ ਨਤੀਜੇ ਸਾਰਥਕ ਹਾਸਲ ਹੋ ਸਕਦੇ ਹਨ। ਸਰਕਾਰ ਦੀ ਇੱਛਾ ਸ਼ਕਤੀ ਸਭ ਤੋਂ ਵੱਧ ਮਹੱਤਵਪੂਰਨ ਹੁੰਦੀ ਹੈ। ਭਾਵੇਂ ਮੈਨੂੰ ਸਿਵਲ ਸਰਵਿਸ ਵਿੱਚ ਸਰਪੰਚ ਅਤੇ ਜਥੇਦਾਰ ਕਰਕੇ ਹੀ ਜਾਣਿਆ ਜਾਂਦਾ ਹੈ, ਪਰ ਅਕਾਲੀ ਭਾਜਪਾ ਦੀ ਸਾਂਝੀ ਸਰਕਾਰ ਨੂੰ ਲੋਕ ਇਹ ਸਮਝਦੇ ਹਨ ਕਿ ਇਹ ਸ਼ਹਿਰੀ ਵਪਾਰੀਆਂ, ਟੈਕਸਾਂ ਦੀ ਚੋਰੀ ਕਰਨ ਵਾਲਿਆਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਨ ਦੇ ਹੱਕ ਵਿੱਚ ਨਹੀਂ ਹੁੰਦੇ, ਜਿਸ ਕਰਕੇ ਰਾਜ ਦੀ ਆਮਦਨ ਟੈਕਸਾਂ ਦੇ ਪੱਖੋਂ ਘਟਣੀ ਸ਼ੁਰੂ ਹੋ ਜਾਂਦੀ ਹੈ। ਮੈਂ ਆਪਣੇ ਸੁਭਾਅ ਤੋਂ ਮਜਬੂਰ ਤੇ ਮਾਲਕਾਂ ਦੇ ਰੁੱਖ ਵੱਲ ਵੀ ਵੇਖ ਰਿਹਾ ਸੀ। ਇਸ ਲਈ ਪਹਿਲਾਂ ਛੋਟੇ-ਮੋਟੇ ਉਹਨਾਂ ਚੋਰਾਂ ਨਾਲ ਨਿਪਟਣ ਦੀ ਗੱਲ ਸ਼ੁਰੂ ਕੀਤੀ ਜਿਹੜੇ ਸੀਨਾ ਜ਼ੋਰੀ ਜਾਂ ਅਹਿੰਸਕ ਕਾਰਵਾਈ ਤੱਕ ਨਹੀਂ ਉਤਰਦੇ ਸਨ। ਪਹਿਲਾਂ ਪਹਿਲਾਂ ਸਰਕਾਰ ਅੱਗੇ ਕੁਝ ਕਰਕੇ ਆਪਣੀ ਸ਼ੋਹਰਤ ਵੀ ਕਾਇਮ ਕਰਨੀ ਸੀ, ਆਪਣੀ ਟੀਮ ਦੇ ਮੈਂਬਰਾਂ ਵਿੱਚ ਵੀ ਬਲ ਕਾਇਮ ਕਰਕੇ ਉਹਨਾਂ ਦੇ ਹੌਸਲੇ ਬੁਲੰਦ ਕਰਨੇ ਸਨ। ਸਾਨੂੰ ਬੰਦਾ ਬਹਾਦਰ ਦੀਆਂ ਫੌਜਾਂ ਵਾਂਗ ਹਰ ਪਾਸਿਓਂ ਫਤਿਹ ਨਸੀਬ ਹੋਈ। ਅਗਲਾ ਪੜਾਅ ਵੱਡੇ ਸੀਨਾ ਜ਼ੋਰੀ ਕਰਨ ਵਾਲੇ ਖਾਨਦਾਨੀ ਚੋਰਾਂ ਵੱਲ ਵਹੀਰਾਂ ਘੱਤਣ ਦਾ ਸੀ। ਮੈਂ ਆਪਣੇ ਨਾਲ ਕੁਝ ਨਿੱਜੀ ਵਰਕਰ, ਵਿਦਿਆਰਥੀ ਤੇ ਮਿੱਤਰ ਸੱਜਣ ਇਸ ਮੁਹਿੰਮ ਵਿੱਚ ਜੋੜ ਲਏ। ਸਰਕਾਰੀ ਅਧਿਕਾਰੀ, ਖਾਸ ਕਰਕੇ ਪੁਲਿਸ ਵਾਲੇ, ਜਿਹੜੇ ਸਾਡੇ ਗਨਮੈਨ ਅਤੇ ਮਦਦੀ ਪੁਲਿਸੀਏ ਸਰਕਾਰ ਵੱਲੋਂ ਟੈਕਸ ਵਿਭਾਗ ਵਿੱਚ ਡੈਪੂਟੇਸ਼ਨ ਤੇ ਆਏ ਸਨ, ਉਹਨਾਂ ਵੱਲੋਂ ਵੱਡਾ ਖਤਰਾ ਸੀ। ਉਹ ਸਾਡੀ ਹਰ ਗਤੀਵਿਧੀ ਵਿਰੋਧੀ ਕੈਂਪ ਵਿੱਚ ਦੱਸਦੇ ਸਨ। ਮੇਰੇ ਉੱਪਰ ਮੇਰੇ ਹੀ ਘਰ ਦਾ ਨੌਕਰ ਮੇਰੀ ਮੁਖਬਰੀ ਲਈ ਲਾਇਆ ਹੋਇਆ ਸੀ। ਮੇਰੇ ਹੋਰ ਮੁਲਾਜ਼ਮ ਵੀ ਭਾਵੇਂ ਮੈਨੂੰ ਕੋਈ ਝੂਠੀ ਮੂਠੀ ਮੁਖਬਰੀ ਕਰਕੇ, ਟੈਕਸਾਂ ਦੀ ਚੋਰੀ ਕਰਕੇ, ਟਰੱਕਾਂ ਦੇ ਨੰਬਰ ਦੱਸਣ ਦੇ ਬਹਾਨੇ ਮੇਰੀ ਲੋਕੇਸ਼ਨ ਦਾ ਪਤਾ ਕਰਕੇ ਟੈਕਸ ਚੋਰਾਂ ਨੂੰ ਸੂਚਨਾ ਦਿੰਦੇ। ਕਈ ਵਾਰੀ ਤਾਂ ਮੈਂ ਇਹ ਕਹਿਣਾ, ਜਦੋਂ ਰਾਤ ਦੇ 11 ਵਜੇ ਦਾ ਵਕਤ ਆਉਣਾ, ਕਿ ਹਾਂ ਭਾਈ, ਮੈਂ ਘਰ ਵਿੱਚ ਹੀ ਹਾਂ, ਦੱਸ ਦਿਓ ਟੈਕਸਾਂ ਦੀ ਚੋਰੀ ਕਰਨ ਵਾਲਿਆਂ ਨੂੰ ਮੇਰੇ ਬਾਰੇ, ਕਿਉਂਕਿ ਤੁਸੀਂ ਇਸ ਵੇਲੇ ਉਹਨਾਂ ਦੀ ਨੌਕਰੀ ਕਰਦੇ ਹੋ, ਮੇਰੀ ਨਹੀਂ। ਉਹ ਝੂਠੀਆਂ ਮੂਠੀਆਂ ਕਸਮਾਂ ਖਾ ਕੇ ਖਹਿੜਾ ਛਡਾਉਂਦੇ। ਅਸੀਂ ਕਈ ਦਿਨ ਪੂਰੀ ਪੂਰੀ ਰਾਤ ਬਰਨਾਲੇ ਕੋਲ, ਕਦੇ ਕੋਟ ਦੁੰਨੇ ਕੋਲ, ਕਦੇ ਜੋਧਾ ਮਨਸੂਰਾਂ ਕੋਲ, ਨਹਿਰਾਂ ਦੇ ਪੁਲਾਂ ਕੋਲ ਕਈ ਵਾਰੀ ਨਾਕੇ ਲਾਏ। ਇੱਧਰ ਸਾਡੀਆਂ ਫੌਜਾਂ ਗੋਲੀ ਸਿੱਕੇ ਨਾਲ ਲੈਸ ਤੇ ਉੱਧਰ ਟਰਾਂਸਪੋਰਟ ਕੰਪਨੀ ਦੇ ਬੰਦੇ ਸਾਨੂੰ ਮੁਖਬਰਾਂ ਰਾਹੀਂ ਪਤਾ ਦੇਣ ਕਿ ਸਮਾਨ ਲੱਦ ਕੇ, ਤਰਪਾਲਾਂ ਦੇ ਰੱਸੇ ਕੱਸ ਕੇ, ਚਾਹਾਂ ਤੇ ਅਫੀਮ ਦੇ ਮਾਵੇ ਛੱਕ ਕੇ, ਗੱਡੀਆਂ ਸਟਾਰਟ ਕਰਕੇ ਦਿੱਲੀ ਵੱਲ ਨੂੰ ਵਹੀਰਾਂ ਘੱਤਣ ਲਈ ਤਿਆਰ ਖੜ੍ਹੇ ਹੁੰਦੇ ਸਨ। ਫਿਰ ਸਾਡੇ ਪਾਸ ਫੋਨ ਘੁੰਮਦੇ, ਸੰਬੰਧਿਤ ਈਟੀਓ ਜਿਹੜੇ ਮੇਰੇ ਨਾਲ ਹੁੰਦੇ ਸਨ, ਉਹਨਾਂ ਦੇ ਥਹੁ ਟਿਕਾਣੇ ਪਤਾ ਕਰਦੇ, ਫਿਰ ਮੇਰੀ ਖਬਰ ਲੈਂਦੇ। ਜਦੋਂ ਇਹ ਖਬਰ ਲੱਗਦੀ ਕਿ ਮੈਂ ਉਸ ਰਾਤ ਘਰ ਨਹੀਂ ਹਾਂ, ਤਾਂ ਸਾਰੀ ਰਾਤ ਨਾ ਚੱਲਦੇ। ਅਸੀਂ ਸੜਕਾਂ ਤੇ ਖੜ੍ਹੇ ਮੱਛਰਾਂ ਨਾਲ ਲੜਾਈ ਲੜਦੇ। ਅਖੀਰ 3-4 ਦਿਨਾਂ ਦੇ ਇਸ ਘੜਮੱਸ ਪਿੱਛੋਂ ਅਸੀਂ ਇਹ ਸਕੀਮ ਬਣਾਈ ਕਿ ਮੈਂ ਰਾਤ ਦੇ 11 ਵਜੇ ਨੌਕਰ ਨੂੰ ਖਾਣਾ ਖਾਣ ਉਪਰੰਤ ਸੌਣ ਪਿੱਛੋਂ, ਡਰਾਈਵਰ ਤੇ ਗਨਮੈਨ ਨੂੰ ਛੁੱਟੀ ਕਰਨ ਪਿੱਛੋਂ ਇੱਕ ਗੇਟ ਨੂੰ ਤਾਲਾ ਲਾ ਕੇ, ਨੌਕਰ ਨੂੰ ਚਾਬੀ ਫੜਾ ਕੇ, ਆਪ ਪਿਛਲੇ ਪਾਸੇ ਬਾਂਸ ਦੀ ਪੌੜੀ ਲਾ ਕੇ, ਭੇਸ ਬਦਲ ਕੇ, ਪ੍ਰਾਈਵੇਟ ਗੱਡੀ ਮੰਗਵਾ ਕੇ ਉਸ ਵਿੱਚ ਬੈਠ ਕੇ ਜਾਂਦਾ।
ਫਿਰ ਵੀ ਸੂਚਨਾ ਲੀਕ ਹੁੰਦੀ। ਅਖੀਰ ਫੈਸਲਾ ਇਹ ਹੋਇਆ ਕਿ ਮੈਂ ਘਰ ਹੀ ਰਹਾਂ ਤੇ ਆਪਣੀਆਂ ਫੌਜਾਂ ਦਾ ਕਾਫਲਾ ਤਿਆਰ ਕਰਕੇ ਰਸਤੇ ਵਿੱਚ ਬਿਠਾਵਾਂ ਤੇ ਇੱਕ ਟੀਮ ਖੁਫੀਆ ਅਗਰੋਹੇ ਹਰਿਆਣੇ ਤੋਂ ਉਹਨਾਂ ਟਰਾਂਸਪੋਰਟ ਕੰਪਨੀ ਦੀਆਂ ਗੱਡੀਆਂ ਦੇ ਕਾਫਲੇ ਦੇ ਪਿੱਛੇ ਮੋਟਰਸਾਈਕਲ ਤੇ ਪਿੱਛੇ ਪਿੱਛੇ ਮੋਬਾਈਲ ਫੋਨ ਲੈ ਕੇ ਆਵੇ ਤੇ ਸਾਨੂੰ ਪੂਰੀ ਸੂਚਨਾ ਦਿੰਦੀ ਰਹੇ। ਅਸੀਂ ਦਿਨ ਨੂੰ ਦਫ਼ਤਰ, ਰਾਤ ਨੂੰ ਰੇਡ ਕਰਨ ਦੇ ਸਿਲਸਿਲੇ ਵਿੱਚ 24 ਘੰਟੇ ਦੇਸ਼ ਭਗਤੀ ਦੇ ਫਤੂਰ ਤਹਿਤ ਭਕਾਈ ਕਰਦੇ ਫਿਰਦੇ ਸੀ। ਨੀਂਦ ਵੀ ਅਕਸਰ ਗੱਡੀਆਂ 'ਚ ਹੀ ਸੌਂ ਕੇ ਪੂਰੀ ਕਰਦੇ। ਇੱਕ ਦਿਨ ਸੂਚਨਾ ਮਿਲੀ ਕਿ ਗੱਡੀਆਂ ਅਗਰੋਹੇ ਤੋਂ ਬੂਹਨੇ ਵੱਲ ਤੁਰ ਪਈਆਂ, ਹੁਣ ਫਿਰ ਜਾਖਲ ਵੱਲ ਨੂੰ ਚੱਲ ਪਈਆਂ। ਸਾਡੇ ਬੰਦੇ ਵੀ ਮਗਰ ਆ ਰਹੇ ਸੀ। ਚੋਰ ਪੱਕੇ ਸਨ, ਸਾਡੇ ਬੰਦੇ ਕੱਚੇ। ਉਹਨਾਂ ਨੂੰ ਸ਼ੱਕ ਪੈ ਗਿਆ। ਉਹਨਾਂ ਨੂੰ ਪਤਾ ਹੀ ਸੀ ਅਸੀਂ ਉਹਨਾਂ ਦੇ ਪਿੱਛੇ ਪਏ ਹੋਏ ਹਾਂ। ਕਦੇ ਕਦਾਈਂ ਇੱਕਾ ਦੁੱਕਾ ਗੱਡੀਆਂ ਫੜ ਵੀ ਲੈਂਦੇ ਸਾਂ, ਪਰ ਮੇਰੀ ਇੱਛਾ ਪੂਰੀ ਦੀ ਪੂਰੀ ਡਾਰ ਫੜਨ ਦੀ ਸੀ। ਜਿਹੜਾ ਇਸ਼ਾਰਾ ਕਰਨ ਤੇ ਰੁਕਣ ਦੀ ਬਜਾਏ ਭੱਜੂ, ਟਾਇਰਾਂ 'ਚ ਗੋਲੀਆਂ ਮਾਰ ਕੇ ਥਾਂ ਤੇ ਹੀ ਢੇਰ ਕਰਨ ਦੀ ਠਾਣ ਰੱਖੀ ਸੀ। ਨਾਲ ਹੀ ਇਹ ਸੁਨੇਹਾ ਮੈਂ ਟੈਕਸ ਚੋਰਾਂ ਦੇ ਗਰੋਹਾਂ ਨੂੰ ਵੀ ਦੇ ਦਿੱਤਾ ਸੀ। ਦੋਵੇਂ ਪਾਸੇ ਜੱਟ ਹੀ ਜੱਟ ਲੜ ਰਹੇ ਸਨ। ਲੜਨ ਤੇ ਮਰਨ ਲਈ ਹੋਰ ਭਲਾ ਕੌਣ ਤਿਆਰ ਹੋ ਸਕਦਾ ਹੈ? ਟਰਾਂਸਪੋਰਟ ਕੰਪਨੀ ਵਾਲਿਆਂ ਨੇ ਸਾਡੇ ਬੰਦੇ ਜਿਹੜੇ ਬੂਹਨੇ ਤੋਂ ਗੱਡੀਆਂ ਦਾ ਪਿੱਛਾ ਕਰਦੇ ਆ ਰਹੇ ਸੀ, ਉਹਨਾਂ ਨੂੰ ਝਕਾਨੀ ਦੇ ਕੇ ਇੱਕ ਤੇਲ ਦੀ ਗੱਡੀ ਤੇ ਦੋ ਹੋਰ ਖਾਲੀ ਗੱਡੀਆਂ ਜੋ ਤੂੜੀ ਸੁੱਟ ਕੇ ਵਾਪਸ ਆ ਰਹੀਆਂ ਸਨ, ਸਾਡੇ ਬੰਦੇ ਉਹਨਾਂ ਦੇ ਪਿੱਛੇ ਲਾਤੇ ਤੇ ਆਪ ਜਾਖਲ ਸ਼ਹਿਰ ਵਿੱਚ ਅਲੋਪ ਹੋ ਗਏ। ਫੋਨ ਖੜਕ ਗਏ। ਮੇਰੇ ਈਟੀਓ ਨੂੰ ਮੈਂ ਬਲਰਾ ਪਿੰਡ ਦੇ ਗੁਰਦੁਆਰੇ ਕੋਲ ਛੁਪਾ ਕੇ ਖੜ੍ਹਾ ਕਰ ਦਿੱਤਾ। ਐਸਐਸਪੀ ਸੰਗਰੂਰ ਨੂੰ ਫੋਨ ਕਰਕੇ ਡੀਐਸਪੀ ਮੂਨਕ ਰਾਹੀਂ ਪੁਲਿਸ ਫੋਰਸ ਦਾ ਇੰਤਜ਼ਾਮ ਕੀਤਾ। ਚੂਲੜ ਬੈਰੀਅਰ ਵਾਲੇ ਪਾਸੇ, ਦੂਜੇ ਪਾਸੇ ਮੂਨਕ ਵਾਲੇ ਪਾਸੇ ਥਾਣੇ ਦੇ ਅੱਗੇ ਨਾਕਾ ਲਗਵਾ ਦਿੱਤਾ। ਈਟੀਓ ਫੋਨ ਤੇ ਆਖੀ ਜਾਵੇ, ਜਨਾਬ ਸਾਡੇ ਕੋਲ ਸਿਰਫ ਦੋ ਹੀ ਮੁਲਾਜ਼ਮ ਹਨ, ਉਹਨਾਂ ਕੋਲ ਅਸਲਾ ਨਹੀਂ। ਇਹ ਗੱਲ ਰਾਤ ਦੇ 12 ਵਜੇ ਦੀ ਹੈ। ਮੈਂ ਮੇਰੇ ਪਰਿਵਾਰਕ ਸੱਜਣ ਹਰਸੰਤ ਸਿੰਘ ਪਟਾਲ ਕਲਾਂ ਨੂੰ ਫੋਨ ਕਰਕੇ ਕਿਹਾ ਕਿ ਫਟਾਫਟ ਮੋਟਰਸਾਈਕਲ ਤੇ ਜਾ ਕੇ ਬੱਲਰਾਂ ਪਿੰਡ ਵਿੱਚ ਸਾਡੇ ਬੰਦੇ ਨਾਕਾ ਲਈ ਖੜ੍ਹੇ ਹਨ, ਉਹਨਾਂ ਕੋਲ ਆਪਣੀ 12 ਬੋਰ ਦੀ ਲਾਇਸੈਂਸੀ ਬੰਦੂਕ ਤੇ 20-25 ਕਾਰਤੂਸ ਲੈ ਕੇ ਪਹੁੰਚੋ। ਉਹ 15-20 ਮਿੰਟਾਂ ਦੇ ਅਰਸੇ ਵਿੱਚ ਹੀ ਪੁੱਜ ਗਿਆ ਤੇ ਬੰਦੂਕ ਲੈ ਕੇ ਤੇ ਈਟੀਓ ਨਾਲ ਸ਼ਾਮਲ ਹੋ ਕੇ ਅਸਲਾ ਗਨਮੈਨ ਦੇ ਹਵਾਲੇ ਕਰਕੇ ਆਪ ਵੀ ਮਦਦ ਲਈ ਨਾਲ ਹੀ ਹੋ ਗਿਆ। ਐਨੇ ਨੂੰ ਮੁਖਬਰਾਂ ਨੇ ਸੂਚਨਾ ਦਿੱਤੀ ਕਿ ਤਿੰਨ ਗੱਡੀਆਂ ਜਾਖਲ ਤੋਂ ਮੂਨਕ ਵਾਲੀ ਸੜਕ ਦੇ ਮੋੜ ਨੇੜੇ ਪੁੱਜ ਗਈਆਂ ਹਨ। ਉਹਨਾਂ ਦੇ ਸੰਭਾਵੀ ਤਿੰਨ ਰਸਤੇ ਹੋ ਸਕਦੇ ਸਨ। ਇੱਕ ਬੱਲਰਾ ਪਿੰਡ ਵਾਲੀ ਚੋਰ ਮੋਰੀ, ਦੂਜਾ ਚੁੱਲੜ ਕਲਾ ਬੈਰੀਅਰ ਤੋਂ ਸਿੱਧੀ ਲਹਿਰਾ ਸੁਨਾਮ ਹੋ ਕੇ ਸੰਗਰੂਰ, ਮਲੇਰਕੋਟਲਾ, ਲੁਧਿਆਣਾ ਤੇ ਤੀਜਾ ਮੂਨਕ ਪਾਤੜਾਂ ਮਹਿਲਾ ਚੌਕ ਤੇ ਸੰਗਰੂਰ, ਲੁਧਿਆਣਾ। ਇੱਕ ਪਾਸੇ ਮੈਂ ਚੋਟੀਆਂ ਚੌਕੀ ਦੇ ਇੰਚਾਰਜ ਨੂੰ ਰੇਲਵੇ ਫਾਟਕ ਕੋਲ ਤੈਨਾਤ ਕੀਤਾ, ਦੂਜੇ ਪਾਸੇ ਬੱਲਰਾਂ ਵੱਲ ਡੀਐਸਪੀ ਮੂਨਕ ਨੇ ਗੱਡੀ ਦੇ ਕੇ ਅਸਲੇ ਸਮੇਤ ਇੱਕ ਥਾਣੇਦਾਰ ਤੇ ਤਿੰਨ ਸਿਪਾਹੀ ਭੇਜ ਦਿੱਤੇ। ਮੂਨਕ ਥਾਣੇ ਦੇ ਅੱਗੇ ਪੁਲਿਸ ਨੇ ਨਾਕਾ ਲਾ ਲਿਆ। ਮੁਖਬਰਾਂ ਨੇ ਦੱਸਿਆ ਕਿ ਗੱਡੀਆਂ ਸਿੱਧੀਆਂ ਮੂਨਕ ਵੱਲ ਚੱਲ ਪਈਆਂ ਹਨ। ਮੈਂ ਫਟਾਫਟ ਫੋਨ ਕਰਕੇ ਈਟੀਓ ਜੋ ਬੱਲਰਾਂ ਵਾਲੇ ਪਾਸੇ ਨਾਕਾ ਲਈ ਖੜ੍ਹਾ ਸੀ, ਉਸ ਨੂੰ ਮੂਨਕ ਵੱਲ ਕੂਚ ਕਰਨ ਲਈ ਕਿਹਾ ਤੇ ਕਿਸੇ ਕਿਸਮ ਦੀ ਐਮਰਜੈਂਸੀ ਨਾਲ ਨਜਿੱਠਣ ਲਈ ਚੋਟੀਆਂ ਦੇ ਇੰਚਾਰਜ ਏਐਸਆਈ ਨੂੰ ਕਿਹਾ ਕਿ ਉਹ ਰੇਲਵੇ ਫਾਟਕ ਬੰਦ ਕਰ ਲਵੇ, ਐਨੇ ਨੂੰ ਬਾਕੀ ਦੀ ਫੋਰਸ ਆ ਜਾਵੇਗੀ। ਗੱਡੀਆਂ ਮੂਨਕ ਥਾਣੇ ਦੇ ਮੂਹਰੇ ਪੁਲਿਸ ਵਾਲਿਆਂ ਨੇ ਤੇ ਸਾਡੇ ਕੁਝ ਵਿਭਾਗੀ ਮੁਲਾਜ਼ਮਾਂ ਨੇ ਰੋਕ ਲਈਆਂ। ਡਰਾਈਵਰ ਫੜ ਕੇ ਥਾਣੇ ਬਿਠਾ ਲਏ ਤੇ ਗੱਡੀਆਂ ਥਾਣੇ ਵਿੱਚ ਲਾ ਦਿੱਤੀਆਂ। ਮੈਂ ਈਟੀਓ ਨੂੰ ਵੀ ਬੱਲਰਾਂ ਤੋਂ ਮੂਨਕ ਵਾਲੇ ਥਾਣੇ ਵਿੱਚ ਬੁਲਾ ਲਿਆ। ਇੱਕ ਹੋਰ ਈਟੀਓ ਵੱਲੋਂ ਪਹਿਲਾਂ ਹੀ ਮਹਿਲਾ ਚੌਕ ਕੋਲ ਨਾਕਾ ਲਾਇਆ ਹੋਇਆ ਸੀ, ਉਸ ਨੂੰ ਵੀ ਮੂਨਕ ਪਹੁੰਚਣ ਲਈ ਕਿਹਾ।
ਇੱਕ ਦੂਜੇ ਨੂੰ ਮੁਬਾਰਕਾਂ ਦਿੱਤੀਆਂ। ਖੇਪ ਹੱਥ ਲੱਗ ਗਈ ਸੀ। ਮੈਂ ਪਟਿਆਲੇ ਹੀ ਰਾਤ ਦੇ 10 ਵਜੇ ਤੋਂ 1:30 ਵਜੇ ਤੱਕ ਆਪਣੇ ਘਰ ਹੀ ਇਹ ਸਾਰਾ ਆਪਰੇਸ਼ਨ ਮੋਬਾਈਲ ਨਾਲ ਕੰਟਰੋਲ ਕਰ ਰਿਹਾ ਸੀ। ਮੈਨੂੰ ਖੁਸ਼ੀ ਹੋਈ ਕਿ ਵੱਡੇ ਬਦਮਾਸ਼ਾਂ ਦੀਆਂ 3 ਗੱਡੀਆਂ ਫੜ ਲਈਆਂ, ਬਿਨਾਂ ਕੁੱਟਮਾਰ ਲੜਾਈ ਝਗੜੇ ਦੇ, ਉਹ ਵੀ ਘਰ ਬੈਠ ਕੇ ਹੀ ਮਨੀਟਰ ਕਰਕੇ। ਥੋੜ੍ਹੀ ਦੇਰ ਬਾਅਦ ਜਦੋਂ ਈਟੀਓ ਥਾਣੇ ਪੁੱਜਾ, ਗੱਡੀਆਂ ਤੋਂ ਤਰਪਾਲਾਂ ਲਾਹੀਆਂ ਤਾਂ ਇੱਕ ਵਿੱਚ ਤੂੜੀ, ਦੂਜੀ ਵਿੱਚ ਤੇਲ ਤੇ ਤੀਜੀ ਗੱਡੀ ਖਾਲੀ, ਭਾਵ ਤਿੰਨੇ ਗੱਡੀਆਂ ਨੂੰ ਕੋਈ ਟੈਕਸ ਨਹੀਂ ਸੀ ਲੱਗਣਾ। ਬੜੀ ਨਮੋਸ਼ੀ ਹੋਈ। ਵਿਰੋਧੀ ਕੈਂਪ ਵਿੱਚ ਵੀ ਸਾਰੇ ਖਬਰ ਫੈਲ ਗਈ। ਉਹ ਸਵੇਰੇ ਮਜ਼ਾਕ ਉਡਾਉਣ ਕਿ ਐਡੀਸ਼ਨਲ ਕਮਿਸ਼ਨਰ ਨੇ ਰਾਤੀ 3 ਤੂੜੀ ਦੀਆਂ ਤੇ ਖਾਲੀ ਗੱਡੀਆਂ ਫੜ ਕੇ ਵੱਡੀਆਂ ਕੰਪਨੀਆਂ ਦੀਆਂ ਗੱਡੀਆਂ ਫੜਨ ਦੀ ਫੜ ਮਾਰੀ। ਰਾਤ ਵੀ ਐਵੇਂ ਗਈ। ਰਾਤ ਭਰ ਜਿਹੜੇ ਬੰਦੇ ਅਗਰੋਹੇ ਭੇਜੇ ਸਨ, ਹੈਰਾਨ ਵੀ ਹੋਏ ਕਿ ਵੱਡੀਆਂ ਕੰਪਨੀਆਂ ਵਾਲੇ ਵੀ ਸਾਡਾ ਮਜ਼ਾਕ ਉਡਾਉਂਦੇ ਰਹੇ, ਸਾਡੇ ਮੁਖਬਰ ਕੱਚੇ ਰਹੇ। ਉਹਨਾਂ ਨੂੰ ਝੁਕਾਨੀ ਦੇ ਕੇ ਉਹ ਗੱਡੀਆਂ ਹੋਰ ਰਸਤੇ ਕੱਢ ਕੇ ਲੈ ਗਏ। ਸਾਡੀ ਸੂਚਨਾ ਪੁਲਿਸ ਵਾਲੇ ਜਿਹੜੇ ਚੋਟੀਆਂ ਚੌਕੀ ਵਿੱਚ ਤਾਇਨਾਤ ਸਨ, ਉਹਨਾਂ ਨੇ ਲੀਕ ਕਰ ਦਿੱਤੀ। ਅਗਲੀ ਸਵੇਰ ਮੈਨੂੰ ਕਿਸੇ ਬੰਦੇ ਨੇ ਪੁੱਛਿਆ ਕਿ ਮੈਂ ਚੋਟੀਆਂ ਚੌਕੀ ਦੇ ਇੰਚਾਰਜ ਨੂੰ ਰੇਲਵੇ ਫਾਟਕ ਬੰਦ ਕਰਨ ਲਈ ਰਾਤ ਦੇ 1 ਵਜੇ ਕਿਹਾ ਸੀ। ਉਸਨੇ ਫਾਟਕ ਵੀ ਬੰਦ ਕਰ ਦਿੱਤਾ ਸੀ ਤੇ ਨਾਲ ਹੀ ਚੋਰਾਂ ਨੂੰ ਵੀ ਇਤਲਾਹ ਕਰ ਦਿੱਤੀ ਕਿ ਹੁਸ਼ਿਆਰ ਹੋ ਜਾਓ। ਸਾਡੇ ਲਈ ਸਾਰੀ ਰਾਤ ਪਕਾਈ ਕਰਕੇ ਆਖਰਕਾਰ ਗੱਲ ਉਹੀ ਹੋਈ ਕਿ ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਸਾਡੇ ਹੱਥ ਕੁਝ ਨਾ ਲੱਗਾ, ਸਿਰਫ ਤੂੜੀ ਦੀਆਂ ਗੱਡੀਆਂ ਹੀ ਫੜੀਆਂ। ਕੁਝ ਦਿਨਾਂ ਬਾਅਦ ਅਸੀਂ ਫਿਰ ਜੋਧਾਂ ਮਨਸੂਰਾਂ ਕੋਲ ਲੁਧਿਆਣੇ ਜ਼ਿਲ੍ਹੇ ਵਿੱਚ ਨਾਕਾ ਲਾ ਕੇ ਸਾਰੀ ਰਾਤ ਖੜ੍ਹੇ ਰਹੇ, ਪਰ ਉਹਨਾਂ ਦੀਆਂ ਗੱਡੀਆਂ ਨਾ ਚੱਲੀਆਂ। ਆਖਰਕਾਰ ਸਾਨੂੰ ਪਤਾ ਲੱਗਾ ਕਿ ਉਹ ਇਸ ਲਈ ਨਹੀਂ ਚੱਲ ਰਹੇ ਸਨ ਕਿ ਚੋਰ ਮੰਡਲੀ ਨੂੰ ਮੇਰੇ ਬਾਰੇ ਨਹੀਂ ਪਤਾ ਲੱਗ ਰਿਹਾ ਸੀ ਕਿ ਮੈਂ ਕਿੱਥੇ ਹਾਂ, ਕਿਉਂਕਿ ਮੈਂ ਘਰ ਨਹੀਂ ਸੀ। ਅਖੀਰ ਰਾਤ ਦੇ 4 ਵਜੇ ਮੈਂ ਸਿੱਧਾ ਸ਼ੰਭੂ ਬੈਰੀਅਰ ਤੇ ਪੁੱਜ ਕੇ ਚੈਕਿੰਗ ਸ਼ੁਰੂ ਕਰ ਦਿੱਤੀ। ਸਾਰੇ ਪੰਜਾਬ ਵਿੱਚ ਮੇਰੀ ਲੋਕੇਸ਼ਨ ਦਾ ਪਤਾ ਲੱਗ ਗਿਆ। ਮੈਨੂੰ ਈਟੀਓ ਨੇ ਦੱਸਿਆ ਕਿ ਸਾਰੀ ਰਾਤ ਜਾਗਦੇ ਲੰਘ ਗਈ ਹੈ, ਇਸ ਲਈ ਹੁਣ ਦਿਨ ਚੜ੍ਹਨ ਲੱਗਾ ਹੈ, ਜੇ ਇਜਾਜ਼ਤ ਹੋਵੇ ਤਾਂ ਨਾਕਾ ਉਠਾ ਲਈਏ। ਮੈਂ ਉਹਨਾਂ ਨੂੰ ਜਿਵੇਂ ਜੀ ਕਰੇ ਕਰਨ ਲਈ ਕਿਹਾ। ਅੱਧੇ ਘੰਟੇ ਬਾਅਦ ਜਦੋਂ ਨਾਕਾ ਉੱਠ ਗਿਆ ਤਾਂ ਚੋਰ ਮੰਡਲੀ ਦੀਆਂ 8 ਗੱਡੀਆਂ ਸ਼ੂਕਦੀਆਂ ਮੁੱਲਾਪੁਰ ਵੱਲ ਦੀ ਰਾਏਕੋਟ ਨੂੰ ਵਾਇਆ ਮਹਿਲ ਕਲਾਂ, ਬਰਨਾਲਾ, ਬਹੀਰਾਂ ਕੱਤ ਕੇ ਚੱਲ ਪਈਆਂ। ਮੈਨੂੰ ਈਟੀਓ ਨੇ ਦੱਸਿਆ ਕਿ ਕਾਫਲਾ ਚੱਲ ਪਿਆ। ਮੈਂ ਫਿਰ ਡੀਐਸਪੀ ਰੂਰਲ ਲੁਧਿਆਣਾ ਨੂੰ ਫੋਨ ਕਰਕੇ ਪੁਲਿਸ ਮਦਦ ਲਈ ਕਿਹਾ। ਜਿੰਨੀ ਕੁ ਫੋਰਸ ਸੀ ਸਾਡੇ ਬੰਦੇ ਉਹਨਾਂ ਦੇ ਮਗਰ ਭੱਜ ਪਏ। ਸਾਡੇ ਸਰਕਾਰੀ ਬੰਦੇ ਤੇ ਉਹ ਚੋਰ ਮੰਡਲੀ ਰੋਜ਼ ਦੇ ਖਿਡਾਰੀ ਹਿਰਨਾਂ ਦੀ ਡਾਰ ਵਾਂਗ ਆਓ ਗਏ ਆਓ ਗਏ ਕਰਦੇ ਨਿਕਲ ਗਏ। ਖੈਰ, ਸਾਡੇ ਬੰਦਿਆਂ ਨੇ ਵੀ ਇੱਕ ਗੱਡੀ ਦਾ ਪਿੱਛਾ ਕਰਕੇ ਜਿਵੇਂ ਹਿਰਨਾਂ ਦੀ ਡਾਰ ਵਿੱਚ ਕੋਈ ਗੱਭਣ ਹਿਰਨੀ ਬਹੁਤ ਤੇਜ਼ ਨਾਲ ਦੌੜ ਸਕਦੀ ਹੋਵੇ, ਉਹ ਰਾਏਕੋਟ ਕੋਲ ਭਾਰੀ ਮਾਲ ਹੋਣ ਕਾਰਨ ਬਹੁਤ ਤੇਜ਼ ਨਹੀਂ ਦੌੜ ਸਕੀ, ਫੜ ਕੇ ਥਾਣੇ ਵਿੱਚ ਲਾ ਦਿੱਤੀ। ਉਧਰ ਮੈਂ SSP Barnala, Sangrur mobile wing, Bathinda, AETC Sangrur, AETC Mansa ਤੇ ਡੀਐਸਪੀ ਬੁਢਲਾਡਾ ਨਾਲ ਗੱਲ ਕਰਕੇ ਨਾਕਾ ਲਾਉਣ ਲਈ ਕਿਹਾ ਕਿ ਚੋਰ ਮੰਡਲੀ ਨੂੰ ਭੱਜਣ ਨਹੀਂ ਦੇਣਾ। ਪਰ ਸਾਡੇ ਐਨੇ ਫੋਨ ਘੁਮਾਉਣ ਦਾ ਇਹ ਅਸਰ ਹੋਇਆ ਕਿ ਸਾਰੇ ਪਾਸੇ ਤੋਂ ਸੂਚਨਾ ਲੀਕ ਹੋ ਗਈ, ਜਿਸ ਕਰਕੇ ਚੋਰ ਮੰਡਲੀ ਹਰਿਆਣਾ ਵਿੱਚ ਜਾਣ ਦੀ ਬਜਾਏ ਬਰਨਾਲੇ, ਮਹਿਲ ਕਲਾਂ, ਰਾਏਕੋਟ ਤੇ ਨੇੜੇ ਤੇੜੇ ਹੀ ਪਿੰਡਾਂ ਵਿੱਚ ਗੱਡੀਆਂ ਛੁਪਾ ਗਈ। ਸਾਡਾ ਸਟਾਫ ਰਾਤ ਦਾ ਉਨੀਂਦਰਿਆ।
ਹੋਣ ਕਰਕੇ ਆਪੋ ਆਪਣੇ ਘਰਾਂ ਨੂੰ ਚਲਾ ਗਿਆ। 2 ਦਿਨਾਂ ਬਾਅਦ ਜਦੋਂ ਗੱਡੀ ਦੀ ਫਿਜ਼ੀਕਲ ਵੈਰੀਫਿਕੇਸ਼ਨ ਹੋਣ ਦੀ ਗੱਲ ਹੋਈ, ਪਹਿਲਾਂ ਤਾਂ ਈਟੀਓ ਖੁਦ ਵੈਰੀਫਿਕੇਸ਼ਨ ਕਰਨ ਲਈ ਹੀ ਨਹੀਂ ਗਿਆ। ਜਿਹੜੇ ਇੱਕ ਹੋਰ ਈਟੀਓ ਦੀ ਡਿਊਟੀ ਲਗਾਈ, ਉਹ ਵੀ ਨਹੀਂ ਪੁੱਜਿਆ। ਦੋ ਹੋਰ ਇੰਸਪੈਕਟਰਾਂ ਨੂੰ ਏਈਟੀਸੀ ਨੇ ਕਿਹਾ ਕਿ ਉਹ ਭਲੇਮਾਨਸ ਰਾਏਕੋਟ ਦੀ ਬਜਾਏ ਜਲੰਧਰ ਈਟੀਓ ਦੇ ਘਰ ਵੱਲ ਚੱਲ ਪਏ। ਰਸਤੇ ਵਿੱਚ ਫੋਨ ਮਿਲਿਆ, ਫਿਰ ਪਤਾ ਲੱਗਾ ਕਿ ਗੱਡੀ ਤਾਂ ਰਾਏਕੋਟ ਥਾਣੇ ਵਿੱਚ ਖੜ੍ਹੀ ਹੈ। ਐਨੇ ਨੂੰ ਸ਼ਾਮ ਪੈ ਗਈ। ਅਗਲੇ ਦਿਨ ਚੈਕਿੰਗ ਅਤੇ ਮਾਲ ਦੀ ਪੜਤਾਲ ਲਈ ਪੁੱਜੇ ਤਾਂ ਈਟੀਓ ਤੇ ਇੰਸਪੈਕਟਰ ਨੇ ਤਰਪਾਲ ਖੋਲ੍ਹ ਕੇ ਵੇਖਿਆ ਕਿ ਗੱਡੀਆਂ ਵਿੱਚ ਗੰਦੀਆਂ ਫਟੀਆਂ ਪੁਰਾਣੀਆਂ ਰਜਾਈਆਂ, ਲੀਰਾਂ, ਪੁਰਾਣੇ ਗੱਦੇ, ਝਾੜੂ ਤੇ ਅਜਿਹਾ ਗੰਦਮੰਦ ਭਰਿਆ ਪਿਆ ਸੀ। ਰੌਲਾ ਪਿਆ, ਥਾਣੇ ਵਾਲਿਆਂ ਨੇ ਮਾਲ ਬਦਲ ਦਿੱਤਾ। ਈਟੀਓ ਨੇ ਮੈਨੂੰ ਫੋਨ ਕੀਤਾ ਤੇ ਡੀਆਈਜੀ ਨੂੰ ਫੋਨ ਕੀਤਾ। ਈਟੀਓ ਨੇ ਲਿਖਤੀ ਸ਼ਿਕਾਇਤ ਦਿੱਤੀ, ਜਿਸ ਤੇ ਈਟੀਸੀ ਦੀ ਮਨਜ਼ੂਰੀ ਉਪਰੰਤ ਐਸਐਸਪੀ ਲੁਧਿਆਣਾ ਰੂਰਲ ਨੂੰ ਐਫਆਈਆਰ ਦਰਜ ਕਰਨ ਲਈ ਕਿਹਾ। ਗੱਲ ਮੁੱਖ ਮੰਤਰੀ ਦੀ ਮੀਟਿੰਗ ਵਿੱਚ ਚੱਲ ਪਈ। ਮੁੱਖ ਮੰਤਰੀ ਸਾਹਿਬ ਦੇ ਨਿੱਜੀ ਫੋਨ ਉਪਰੰਤ ਪਰਚਾ ਦਰਜ ਹੋਇਆ। ਥਾਣੇ ਦੇ ਮੁਨਸ਼ੀ ਨੇ ਬਿਆਨ ਦਿੱਤਾ ਕਿ ਮਾਲਕ ਨਾਲ ਸਾਜ਼ਬਾਜ਼ ਕਰਕੇ ਐਸਐਚਓ ਨੇ ਮਾਲ ਬਦਲ ਦਿੱਤਾ। ਉਸ ਦੇ ਕਲਮਬੱਧ ਬਿਆਨ ਅਤੇ ਹਲਫੀਆ ਬਿਆਨ ਵੀ ਮੈਜਿਸਟ੍ਰੇਟ ਦੇ ਸਾਹਮਣੇ ਹੋਇਆ, ਪਰ ਉਸ ਦਿਨ ਤੋਂ ਹੀ ਐਸਐਚਓ ਭਗੌੜਾ ਹੋ ਗਿਆ। ਗੱਲ ਫਿਰ ਉਹੀ ਹੋਈ ਕਿ ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਅਸਲ ਵਿੱਚ ਜਦੋਂ ਕੁੱਤੀ ਚੋਰਾਂ ਨਾਲ ਰਲੀ ਹੋਵੇ ਤਾਂ ਰਾਖੇ ਖੇਤ ਨੂੰ ਖਾ ਰਹੇ ਹੋਣ ਤੇ ਵਾੜ ਹੀ ਖੇਤ ਦਾ ਨੁਕਸਾਨ ਕਰੇ, ਫਿਰ ਮਸਲਾ ਕਿਵੇਂ ਹੱਲ ਹੋਊ? ਕੁਝ ਦਿਨ ਫਿਰ ਲੰਘ ਗਏ। ਵੱਡੇ ਪੱਧਰ ਦੀ ਮੀਟਿੰਗ ਪੁਲਿਸ ਤੇ ਟੈਕਸੇਸ਼ਨ ਵਿਭਾਗ ਦੌਰਾਨ ਹੋਈ, ਜਿਸ ਵਿੱਚ ਐਫਸੀਟੀ, ਡੀਜੀਪੀ, ਆਬਕਾਰੀ ਤੇ ਕਰ ਕਮਿਸ਼ਨਰ ਤੇ ਦਾਸ ਵੀ ਹਾਜ਼ਰ ਸੀ। ਕਈ ਜ਼ਿਲ੍ਹਿਆਂ ਦੇ ਐਸਐਸਪੀ, ਜਿੱਥੇ ਜ਼ਿਆਦਾ ਟੈਕਸ ਚੋਰੀ ਦਾ ਧੰਦਾ ਲੱਠਮਾਰਾਂ ਵੱਲੋਂ ਚੱਲਦਾ ਸੀ, ਸਾਰੇ ਪੰਜਾਬ ਦੇ ਐਸਪੀਜ਼ ਨੂੰ ਸਖਤ ਹਦਾਇਤਾਂ ਹੋਈਆਂ। ਅਸੀਂ ਉਸੇ ਦਿਨ ਹੀ ਐਸਐਸਪੀ ਲੁਧਿਆਣਾ ਨਾਲ ਗੱਲ ਕੀਤੀ ਕਿ ਜੇ ਚੋਰ ਅੱਜ ਫੜੇ ਤਾਂ ਠੀਕ ਹੈ, ਨਹੀਂ ਤਾਂ ਕੱਲ੍ਹ ਤੱਕ ਗੱਲ ਲੀਕ ਹੋ ਜਾਊ। ਉਹ ਬੰਦਾ ਵੀ ਤਿੱਖਾ ਤੇ ਕੁਝ ਕਰਨ ਵਾਲਾ ਤੇ ਕਰਕੇ ਵਿਖਾਉਣ ਵਾਲਾ ਹੈ। ਮੈਂ ਸਰਦਾਰ ਜਰਨੈਲ ਸਿੰਘ ਡੀਈਟੀਸੀ ਲੁਧਿਆਣਾ ਨਾਲ ਗੱਲ ਕੀਤੀ। ਐਸਐਸਪੀ ਨੇ ਕਿਹਾ ਕਿ ਉਸ ਦੀਆਂ ਫੌਜਾਂ ਤਿਆਰ ਹੋਣਗੀਆਂ। ਮੈਂ ਮੁਖਬਰ ਨੂੰ ਪੁੱਛਿਆ ਕਿ ਅੱਜ ਦਾ ਸਮਾਚਾਰ ਕੀ ਹੈ? ਉਸਨੇ ਦੱਸਿਆ ਕਿ 8-10 ਗੱਡੀਆਂ ਟਰਾਂਸਪੋਰਟ ਨਗਰ ਤੋਂ ਫੜੀਆਂ ਜਾ ਸਕਦੀਆਂ ਹਨ। ਮੈਂ ਸੋਚਿਆ ਵੀ ਗੱਲ ਬਣ ਗਈ। ਖਾਲੀ ਤੂੜੀ ਵਾਲੀ ਕਹਾਣੀ ਵੀ ਝੂਠੀ ਸਾਬਤ ਕਰਨੀ ਜ਼ਰੂਰੀ ਹੈ ਤੇ ਰਾਏਕੋਟ ਵਾਲਿਆਂ ਦੀ ਜੋ ਭਾਜੀ ਰੜਕਦੀ ਸੀ, ਉਹ 2-3 ਵਾਰ ਸਾਨੂੰ ਝਕਾਨੀ ਦੇ ਕੇ ਠਿੱਲਾਂ ਕਰਦੇ ਸੀ। ਅਸੀਂ ਰਾਤ ਦੇ 12 ਵਜੇ ਜਾ ਕੇ ਟਰਾਂਸਪੋਰਟ ਨਗਰ ਵਿੱਚ ਰੇਡ ਮਾਰ ਦਿੱਤੀ। 11 ਗੱਡੀਆਂ ਫੜੀਆਂ, ਕੋਈ ਪਰਿੰਦਾ ਨਹੀਂ ਫਟਕਿਆ। ਚੋਰ ਮੰਡਲੀ ਭੱਜ ਨਿਕਲੀ। ਆਪਰੇਸ਼ਨ ਸ਼ਾਂਤਮਈ ਹੋਇਆ, ਸਵੇਰ ਦੇ 4 ਵਜੇ ਤੱਕ ਚੱਲਿਆ। ਇੱਕ ਏਸੀਪੀ ਜੋ ਨਵਾਂ ਆਈਪੀਐਸ ਪ੍ਰੋਬੇਸ਼ਨਰ ਸੀ, ਉਸ ਦੀ ਪੁਲਿਸ ਟੁਕੜੀ ਉਸ ਸਮੇਤ ਸਾਡੇ ਨਾਲ ਰਹੀ। 65 ਲੱਖ ਰੁਪਏ ਦੀ ਟੈਕਸ ਚੋਰੀ ਦਾ ਮਾਲ ਫੜਿਆ। ਉਹਨਾਂ ਨੂੰ ਛੱਡਣ ਲਈ ਮੁੱਖ ਮੰਤਰੀ ਤੱਕ ਦੀ ਸਿਫਾਰਸ਼ ਆਈ। ਆਖਰ ਮੈਂ ਸੀਐਮ ਸਾਹਿਬ ਨੂੰ ਖੁਦ ਮਿਲ ਕੇ ਕਿਹਾ, ਸਰ, ਅਸੀਂ ਤਾਂ ਛੱਡ ਦਿਆਂਗੇ, ਪਰ ਇਹ ਤਾਂ ਆਪ ਜੀ ਦਾ 65 ਲੱਖ ਦਾ ਖਜ਼ਾਨਾ ਲੁੱਟਿਆ ਜਾ ਰਿਹਾ, ਅੱਗੇ ਆਪ ਜੀ ਦੀ ਮਰਜ਼ੀ। ਮੇਰੀ ਇੰਨੀ ਗੱਲ ਸੁਣ ਕੇ ਸੀਐਮ ਨੇ ਕਿਹਾ, ਅੱਛਾ ਕਾਕਾ, ਜਿਵੇਂ ਆਪ ਦੀ ਮਰਜ਼ੀ, ਪਰ ਸਾਨੂੰ ਸਿਆਸੀ ਬੰਦਿਆਂ ਨੂੰ ਕਈ ਵਾਰ ਨਾ ਚਾਹੁੰਦੇ ਹੋਏ ਵੀ ਮਜਬੂਰੀ ਵਿੱਚ ਸਿਫਾਰਸ਼ ਕਰਨੀ ਪੈਂਦੀ ਹੈ। ਅਸੀਂ ਅਗਲੇ ਦਿਨ ਸਵੇਰੇ 11 ਵਜੇ ਲੁਧਿਆਣੇ ਸਰਕਟ ਹਾਊਸ ਵਿੱਚ ਪ੍ਰੈਸ ਕਾਨਫਰੰਸ ਕੀਤੀ। ਸਾਰੇ ਪੰਜਾਬ ਵਿੱਚ ਖਬਰ ਫੈਲ ਗਈ। ਮੇਰੇ ਤੋਂ ਸਿਵਾਏ ਸਾਰੇ ਅਫਸਰ ਮੁਖਬਰਾਂ ਨੂੰ ਇਨਾਮ ਮਿਲਿਆ, ਜਿਨ੍ਹਾਂ ਦੇ ਨਾਮ ਮੇਰੇ ਵੱਲੋਂ ਸਿਫਾਰਸ਼ ਕੀਤੇ ਸਨ, ਪਰ ਮੈਨੂੰ ਨਹੀਂ।
ਜਦੋਂ ਪਤਾ ਕੀਤਾ ਤਾਂ ਇਹ ਜਵਾਬ ਮਿਲਿਆ ਕਿ IAS ਤੇ PCS ਅਫਸਰਾਂ ਨੂੰ ਇਨਾਮ ਨਹੀਂ ਮਿਲਦਾ। ਖੈਰ, ਮੈਨੂੰ ਜਿੰਨੀ ਸੰਤੁਸ਼ਟੀ ਤੇ ਆਤਮਾ ਨੂੰ ਬਲ ਮਿਲਿਆ, ਉਹ ਕਿਸੇ ਇਨਾਮ ਨਾਲੋਂ ਲੱਖਾਂ ਗੁਣਾ ਵਾਧੂ ਸੀ। ਸਾਡੇ ਬੰਦਿਆਂ ਦੇ ਹੌਸਲੇ ਬੁਲੰਦ ਹੋ ਗਏ ਤੇ ਚੋਰ ਮੰਡਲੀ ਦੇ ਹੌਸਲੇ ਪਸਤ ਹੋ ਗਏ। ਭਾਵੇਂ ਅਸੀਂ ਇੱਕਾ ਦੁੱਕਾ ਕਾਰਵਾਈ ਕੀਤੀ, ਪਰ ਇਹ ਮੰਨਣਾ ਪਊ ਕਿ ਚੋਰ ਮੰਡਲੀ ਦੀ ਕਾਰਵਾਈ ਬਾਦਸਤੂਰ ਕਾਇਮ ਹੈ, ਕਾਫਲੇ ਚੱਲਦੇ ਹਨ। ਫਿਰ ਮੇਰੀ ਉੱਥੋਂ ਬਦਲੀ ਹੋਣ ਕਾਰਨ ਇਹ ਕਾਰਜ ਮੇਰੇ ਕੋਲ ਨਹੀਂ ਰਿਹਾ। ਇਸ ਲਈ ਮੈਂ ਤਾਂ ਹੁਣ ਲਿਖ ਕੇ ਪਾਠਕਾਂ, ਹਾਕਮਾਂ ਤੇ ਪਬਲਿਕ ਨੂੰ ਜਾਗਰੂਕ ਕਰ ਸਕਦਾ ਹਾਂ। ਜੇ ਕਿਤੇ ਲੰਮੀ ਜ਼ਿੰਮੇਵਾਰੀ ਮਿਲੀ ਹੁੰਦੀ, ਫਿਰ ਭਾਜੜਾਂ ਪਾ ਦਿੰਦੇ ਜਾਂ ਫਿਰ ਉਹ ਫਿਰ ਅੱਕੇ ਹੋਏ ਮੇਰੇ ਉੱਪਰ ਟਰੱਕ ਚੜ੍ਹਾ ਕੇ ਧੁਰ ਦੀ ਟਿਕਟ ਕਟਵਾ ਦਿੰਦੇ, ਜਿਵੇਂ ਅਕਸਰ ਅਸੀਂ ਨਿੱਤ ਰੋਜ਼ ਵੇਖਦੇ ਹਾਂ। ਸਰਕਾਰ ਨੂੰ ਨਿੱਤ ਰੋਜ਼ ਨਵੇਂ ਟੈਕਸ ਲਾਉਣ ਤੇ ਟੈਕਸਾਂ ਦੀ ਦਰ ਵਧਾਉਣ ਦੀ ਬਜਾਏ ਪਹਿਲਾਂ ਹੀ ਨਿਰਧਾਰਤ ਕੀਤੇ ਟੈਕਸ ਤੇ ਟੀਚੇ ਪੂਰੇ ਕਰਨ ਲਈ ਦ੍ਰਿੜ ਇਰਾਦੇ ਤੇ ਮਜ਼ਬੂਤ ਇੱਛਾ ਸ਼ਕਤੀ ਰੱਖਣ ਦੀ ਲੋੜ ਹੈ। ਚੋਰਾਂ ਦੇ ਪੈਰ ਨਹੀਂ ਹੁੰਦੇ, ਭਾਵੇਂ ਉਹ ਸਰਕਾਰੀ ਹੋਣ ਜਾਂ ਵਪਾਰੀ ਹੋਣ। ਉਹ ਚੋਰੀ ਅਮੀਰ ਬਣਨ ਲਈ ਕਰਦੇ ਹਨ, ਨਾ ਕਿ ਰੋਜ਼ੀ ਰੋਟੀ ਲਈ। ਇਸ ਲਈ ਸਰਕਾਰੀ ਚੋਰਾਂ ਨੂੰ ਨੌਕਰੀ ਦਾ ਡਰ ਤੇ ਵਪਾਰੀ ਚੋਰਾਂ ਨੂੰ ਜੇਲ੍ਹ ਦਾ ਡਰ ਬੜਾ ਭਾਰੀ ਹੁੰਦਾ ਹੈ। ਅੱਖ ਦੇ ਇਸ਼ਾਰੇ ਨਾਲ ਹੀ ਸਿਆਣੇ ਬੰਦੇ ਸਮਝ ਜਾਂਦੇ ਹਨ। ਚੋਰ ਹਮੇਸ਼ਾ ਸਿਆਣੇ ਹੁੰਦੇ ਨੇ, ਵਕਤ ਦੇ ਨਾਲ ਸਮੇਂ ਦੀ ਨਜ਼ਾਕਤ ਵੇਖ ਕੇ ਹੀ ਹਰਕਤ ਕਰਦੇ ਨੇ। ਭਾਵੇਂ ਅਸੀਂ ਬਹੁਤ ਵਾਰੀ ਪਹਾੜ ਖੋਦ ਕੇ ਚੂਹਾ ਹੀ ਲੱਭਦੇ ਹਾਂ ਤੇ ਦੂਜੇ ਪਾਸੇ ਕੱਖ ਖੋਲ੍ਹੇ ਲੱਖ ਮਿਲ ਜਾਂਦਾ ਹੈ। ਮਿਹਨਤ, ਨੇਕ ਇਰਾਦੇ, ਵਫਾਦਾਰੀ, ਦਿਆਨਤਦਾਰੀ ਤੇ ਨੇਕ ਨੀਤੀ ਕਦੇ ਅਜਾਈਂ ਨਹੀਂ ਜਾਂਦੀ। ਮਿਹਨਤ, ਹੱਕ, ਸੱਚ, ਇਮਾਨਦਾਰੀ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਸਰਕਾਰੀ, ਵਪਾਰਕ, ਉਦਯੋਗਿਕ, ਰਾਜਨੀਤਿਕ, ਸਮਾਜਿਕ ਅਤੇ ਪ੍ਰਸ਼ਾਸਨਿਕ ਸ਼ਿਸ਼ਟਾਚਾਰ ਕਾਇਮ ਕਰਨ ਦੀ ਜ਼ਰੂਰਤ ਹੈ, ਜਿਸ ਤੋਂ ਬਗੈਰ ਹੁਣ ਗੁਜ਼ਾਰਾ ਨਹੀਂ। ਕਿਸੇ ਨਾ ਕਿਸੇ ਨੂੰ ਪਹਿਲ ਕਰਕੇ ਅੱਗੇ ਆਉਣਾ ਹੀ ਪੈਣਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।